ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੋਂ ਸਾਡੇ ਗੁਰੂ ਘਰ ਦੇ ਸਿੱਖ ਕਲਚਰ ਸੁਸਾਇਟੀ ਦੇ ਪ੍ਰਧਾਨ ਸਾਹਿਬ, ਮੱਖਣ ਸ਼ਾਹ ਲੁਬਾਣਾ ਦੇ ਪ੍ਰਧਾਨ ਸਾਹਿਬ ਤੇ ਸਾਡੇ ਸਿੱਖ ਕਲਚਰ ਸੁਸਾਇਟੀ ਦੇ ਕੋਆਰਡੀਨੇਟਰ ਬੋਲ ਕੇ ਗਏ ਹਨ। ਅਸਲ ਵਿੱਚ ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੋਂ ਬੁਲਾਰਿਆਂ ਨੇ ਬੋਲਿਆ, ਜਿਹੜਾ ਸਿੱਖ ਧਰਮ ਦਾ ਜਿਹੜਾ ਜਿਹੜਾ ਪਹਿਲਾ ਸਾਡਾ ਗੁਰੂ ਸਾਹਿਬ ਹੋਏ ਆ ਗੁਰੂ ਨਾਨਕ ਦੇਵ ਜੀ, ਜਦੋਂ ਇਸ ਧਰਤੀ ਤੇ ਆਏ ਤੇ ਦੁਨੀਆ ਤੇ ਬਹੁਤ ਜ਼ਿਆਦਾ ਜ਼ੁਲਮ ਹੁੰਦਾ ਸੀ। ਉਸ ਜ਼ੁਲਮ ਨੂੰ ਜਿਹੜਾ ਹਨੇਰਾ ਸੀ, ਬਾਬੇ ਨਾਨਕ ਨੇ ਚਾਨਣ ਦਿਖਾਇਆ ਲੋਕਾਂ ਨੂੰ ਆ ਕੇ। ਸਾਡੇ ਪਹਿਲੇ ਗੁਰੂ ਵੀ ਜੇਲ੍ਹਾਂ ਦੇ ਵਿੱਚ ਗਏ ਤੇ ਇਸੇ ਤਰ੍ਹਾਂ ਇਸ ਕਹਾਣੀ ਨੂੰ ਦੁ- ਦੁਹਰਾਉਂਦੇ ਹੋਏ ਜਿਹੜੇ ਦਸਾਂ ਗੁਰੂਆਂ ਤੱਕ, ਜਿਹੜੇ ਦਸ ਗੁਰੂ, ਗੁਰੂ ਤੇਗ ਬਹਾਦਰ ਜੀ ਆ ਨੌਵੇਂ ਗੁਰੂ, ਉਹਨਾਂ ਨੇ ਆਪਣੀ ਜਿਹੜੀ ਕੁਰਬਾਨੀ ਆ ਹਿੰਦੂ ਧਰਮ ਵਾਸਤੇ ਦਿੱਤੀ। ਜਿਹੜਾ ਸਿੱਖ ਆ ਨਾ ਕਦੀ ਕਿਸੇ ਦਾ ਜ਼ੁਲਮ ਸਹਿੰਦਾ ਤੇ ਨਾ ਹੀ ਕਿਸੇ ਨੂੰ ਜ਼ੁਲਮ ਦਿੰਦਾ ਤੇ ਨਾ ਹੀ ਕਿਸੇ ਨੂੰ ਲਾਗੇ ਜਿਹੜਾ ਕੋਈ ਬੰਦਾ ਲਾਗੇ ਖੜਾ ਉੱਤੇ ਜ਼ੁਲਮ ਹੁੰਦਾ ਤੇ ਉਹ ਸਹਿ ਸਕਦਾ। ਗੁਰੂ ਸਾਹਿਬ ਨੇ, ਗੁਰੂ ਗੁਰੂ ਤੇਗ ਬਹਾਦਰ ਨੇ ਜੋ ਕੁਰਬਾਨੀ ਹਿੰਦੂ ਧਰਮ ਵਾਸਤੇ ਇੰਡੀਆ ਦੇ ਵਿੱਚ ਦਿੱਤੀ, ਉਸ ਨੂੰ ਦੁਨੀਆ ਦਾ ਕੋਈ ਵੀ ਇਨਸਾਨ ਭੁੱਲ ਨਹੀਂ ਸਕਦਾ। ਜਿਸ ਤਰ੍ਹਾਂ ਕਿ ਇੰਡੀਆ ਦੇ ਵਿੱਚ ਗਾਂਧੀ ਨੂੰ ਰਾਸ਼ਟਰਪਤੀ, ਜਿਹੜਾ ਰਾਸ਼ਟਰ ਦਾ ਪਿਤਾ ਸਮਝਦੇ ਆ, ਮੈਂ ਸਮਝਦਾ ਵੀ ਜਿਹੜੇ ਹਿੰਦੂਆਂ ਨੂੰ ਜਾਂ ਜਿਹੜੀ ਉੱਥੋਂ ਦੀ ਗਵਰਨਮੈਂਟ ਨੂੰ ਇਹ ਮੰਨ ਲੈਣਾ ਚਾਹੀਦਾ, ਅਗਰ ਰਾਸ਼ਟਰ ਪਿਤਾ ਹੈ ਤੇ ਉਹ ਗੁਰੂ ਤੇਗ ਬਹਾਦਰ ਆ ਇੰਡੀਆ ਦਾ, ਕਿ ਉਸ ਨੇ ਹਿੰਦੂ ਕੌਮ ਦਾ ਜਿਹੜਾ ਨੱਬੇ ਪਰਸੈਂਟ ਤਕਰੀਬਨ ਇੰਡੀਆ ਦੇ ਵਿੱਚ ਕੌਮ ਰਹਿੰਦੀ ਆ, ਉਸ ਨੂੰ ਬਚਾਉਣ ਵਾਸਤੇ, ਮੰਦਰਾਂ ਨੂੰ ਬਚਾਉਣ ਵਾਸਤੇ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਬਹੁਤ ਵੱਡੀ ਕੁਰਬਾਨੀ ਕੀਤੀ। ਇਸ ਕਰਕੇ ਹਮੇਸ਼ਾ ਜਿੰਨੇ ਵੀ ਅਸੀਂ ਗੁਰੂ ਘਰ ਇੱਥੇ ਇਕੱਠੇ ਹੋਏ ਆ, ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਹਾਂ, ਜਿੱਦਾਂ ਕਿ ਸਾਡੇ ਕੋਲ ਸਮਰ ਕੈਂਪ ਦੇ ਵਿੱਚ ਤਕਰੀਬਨ ਚਾਰ ਸੌ ਜਿਹੜਾ ਬੱਚਾ ਉਹ ਆਉਂਦਾ ਤੇ ਜਿਹੜਾ ਤਿੰਨ ਚਾਰ ਸੌ ਬੱਚਾ ਉਹ ਮੱਖਣ ਸ਼ਾਹ ਲੁਬਾਣਾ ਗੁਰੂ ਘਰ ਦੇ ਵਿੱਚ ਆਉਂਦਾ ਤੇ ਬਾਕੀ ਗੁਰੂ ਘਰਾਂ ਦੇ ਵਿੱਚ ਵੀ ਜਿਹੜੇ ਬੱਚੇ ਆਉਂਦੇ ਆ, ਮੈਂ ਸਮਝਦਾ ਵੀ ਦਿਨ ਤੇ ਥੋੜੇ ਰਹਿ ਗਏ, ਪਰ ਜਿਹੜੀ ਚਿ- ਚਿੱਟੀ ਯੂਨੀਫਾਰਮ ਆ ਇਹਨਾਂ ਬੱਚਿਆਂ ਕੋਲ ਆਟੋਮੈਟਿਕ ਹੈਗੀ ਆ ਤੇ ਜਿਹੜਾ ਹਜ਼ਾਰ ਬਾਰਾਂ ਸੌ ਬੱਚਾ, ਅਗਰ ਪੰਦਰਾਂ ਸੌ ਬੱਚਾ ਉਹ ਉਸ ਸਮੋਕੀ ਪਾਰਕ ਦੇ ਵਿੱਚ ਆ ਕੇ ਬੈਠੇ ਤੇ ਲੋਕਾਂ ਨੂੰ ਪਤਾ ਲੱਗ ਜਵੇ ਤੇ ਨਾਲ ਉਹ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਗੁਰੂ ਤੇਗ ਬਹਾਦਰ ਨੇ ਕਿਸ ਤਰ੍ਹਾਂ ਕੁਰਬਾਨੀ ਦਿੱਤੀ ਸੀ। ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਹਾਂ, ਅਗਰ ਕੋਈ ਵੀ ਸਾਡਾ ਵੀਰ ਮੇਅਰ ਤੱਕ ਜਿਹੜਾ ਨਵਾਂ ਮੈਦਾਨੀ ਮੇਅਰ ਬਣਿਆ, ਅਗਰ ਉਹ ਉਸ ਦਿਨ ਉੱਥੇ ਆ ਕੇ ਪੰਜ ਸੱਤ ਮਿੰਟ ਮਤਲਬ ਸਾਡੇ ਵਿੱਚ ਉਹਨਾਂ ਨੂੰ ਟਾਈਮ ਦੇ ਕੇ ਉਹਨਾਂ ਨੂੰ ਸਾਡਾ ਕੋਈ ਤਕੜਾ ਬੁਲਾਰਾ ਜਿਹੜਾ ਸਿੱਖੀ ਸਿੱਖੀ ਬਾਰੇ ਦੱਸ ਸਕੇ, ਉਸ ਨੂੰ ਵੀ ਸੱਦਣਾ ਚਾਹੀਦਾ, ਕਿਉਂ ਸਾਡੇ ਧਰਮ ਦਾ ਤੇ ਜਿਹੜਾ ਮੁਸਲਮਾਨ ਧਰਮ ਦਾ ਇਹ ਵੀ ਜਿੱਦਾਂ ਹਰਮੰਦਰ ਸਾਹਿਬ ਦੀ।